ਦੋਸਤੋ ਪਿਛਲੇ ਸਮੇਂ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਬਣਾਉਣ ਜਾ ਰਹੇ ਜਿਹੜਾ ਨੀਤੀ ਦੇ ਕੋਸ਼ਤ ਕੀ ਕੇ ਗਿਆ ਐਲਾਨ ਕੀਤੇ ਗਏ ਆਪਣਾ ਦੇ ਵਿੱਚ ਪੰਜਾਬ ਦੇ ਪੱਖ-ਵੱਖ ਬੱਚਿਆਂ ਨੇ ਅਹਿਮ ਪੋਜੀਸ਼ਨਾਂ ਲਈਆਂ ਹਾਸਲ ਕੀਤੀਆਂ ਤੇ ਲੋਕਾਂ ਵੱਲੋਂ ਉਹਨਾਂ ਦੇ ਪੇਰੈਂਟਸ ਵੱਲੋਂ ਸਕੂਲ ਸਟਾਫ ਵੱਲੋਂ ਕਈ ਸਟਾਫ ਵੱਲੋਂ ਅਰਮਾਹਤ ਵੱਲੋਂ ਉਹਨਾਂ ਨੂੰ ਨਾਲ ਉਸਾਰੇ ਵਿੱਚ ਵੀ ਕੀਤਾ ਗਿਆ ਇਸੇ ਲਿਧੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸਰਕਾਰੀ ਜਿਹੜਾ ਸਕੂਲ ਆਇਆ ਥੇ ਨੰਗਲ ਖੋਟ ਦਾ ਉੱਥੇ ਪਹੁੰਚੇ ਹਾਂ ਉੱਥੇ ਕੁੜੀਆ ਦੀਪਕਾ ਜੱਸੀ ਜਿਨ੍ਹਾਂ ਨੇ 8ਵੀਂ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਸ਼ੇਵਾਂ ਰੈਂਕਾਂ ਸੰਪੀਟਾ ਤੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਦੂਸਰਾ ਰੈਂਕ ਹਾਸਲ ਕੀਤਾ। ਸੋ ਅਸੀਂ ਇਸ ਵਾਰ ਦੇ ਵਿੱਚ ਬੱਚੀ ਦੇ ਨਾਲ ਗੱਲ ਕਰਾਂਗੇ ਕਿ ਉਹ ਭੜਾਈ ਕਿਸ ਤਰ੍ਹਾਂ ਜਿਹੜੀ ਸਕੂਲ ਪੜ੍ਹਦੀ ਹੈ ਉਹ ਕਦੋਂ ਕੋਈ ਇੱਥੇ ਜਿਹੜੀ ਕਲਾਸਿਸ ਕਿਵੇਂ ਕਿਸ ਤਰ੍ਹਾਂ ਉਹ ਭੜਾਈ ਨੂੰ ਤਿਆਰੀ ਕੀਤੀ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਪ੍ਰਿੰਸੀਪਲ ਸਾਹਿਬ ਨਾਲ ਵੀ ਬੈਠਕਰਾਂਗੇ। ਜਿਹੜੀ ਜਾਣਕਾਰੀ ਤੋਂ ਅਸੀਂ ਵੰਦੇ ਰਹਾਂਗੇ ਉਸ ਪ੍ਰਿੰਸੀਪਲ ਸਾਹਿਬ ਦੇ ਨਾਲ ਜ਼ਰੂਰ ਉਸਾਂ ਦੀ ਕਰਾਂਗੇ। ਸੋ ਬੇਟਾ ਤੇਰਾ ਸਵਾਗਤ ਐ ਦੀਪਕਾ ਜੱਸੀ ਉੱਚੀ ਬੋਲੋ ਲਓ ਜੀ ਪਲੀਜ਼ ਤੇ ਤੁਹਾਡਾ ਨਾਮ ਦੇਵਿਕਾ ਜੀ ਠੀਕ ਹੈ ਤੇ ਤੁਸੀਂ ਕਿਹੜੀ ਕਲਾਸੋਂ ਜਿਹੜਾ ਇਸ ਲਈ ਜਿਹੜਾ ਜਿਹੜਾ ਤੁਹਾਡਾ ਆਇਆ ਕਿ ਕਿਹੜੇ ਮਾਰਕਸ ਲੈ ਕਿੰਨੇ ਬਟਾਸ ਕਿਤੇ ਮੇਰੇ 594 ਆਏ ਆਊਟ ਆਫ ਆਊਟ ਆਫ 600 ਕਿਹੜੇ ਸਟੂਡੈਂਟ ਬਣ ਉਸ ਮੈਂ ਗਵਰਨਮੈਂਟ ਸੀਨੀਅਰ ਸੈਂٹری ਸਮਾਰਟ ਸਕੂਲ ਨੂੰ ਨਹੀਂ ਰੋਪੇਸ਼ ਦਾ ਇਹ 8ਵੀਂ ਦੀ ਪ੍ਰੀਖਿਆ ਜਿਹੜੀ ਕੀਤੀ ਆ ਉਹਦੇ ਵਿੱਚੋਂ ਤੁਸੀਂ ਪੰਜਾਬ ਚੋਂ ਸੈਕੰਡ ਰੈਂਕ ਸਿੱਖ ਹਾਂ ਜੀ ਪੰਜਾਬ ਚੋਂ ਸਿੱਖ ਰੈਂਕ ਐਂਡ ਡਿਸਟ੍ਰਿਕਟ ਚੋਂ ਸੈਕੰਡ ਰੈਂਕ ਰੈਂਕ ਜਿਹੜਾ ਪ੍ਰਾਪਤ ਤੇ ਤੁਸੀਂ ਇਹ ਸਾਰਾ ਸ਼ਰੀਰ ਜਿਹੜਾ ਇਹ ਕ੍ਰੈਡਿਟ ਕਿਨੂੰ ਦੇ? ਮੈਂ ਆਪਣੇ ਸਕੂਲ ਦੇ ਟੀਚਰਸ ਨੇ ਮਤਲਬ ਬਹੁਤ ਸਾਰਾ ਅੰਬੋਡਰ ਮੈਨੂੰ ਕਹਾਈ ਕਿ ਖਰੇਕ ਤੁਸੀਂ ਰੈਕਮੈਂਡੇਸ਼ਨ ਮਤਲਬ ਰਿਟੇਲ ਤੋਂ ਆਪਣਾਉਂਦੇ ਹੁੰਦੇ ਸੀ ਤੇ ਬਾਕੀ ਮੇਰੇ ਪੇਰੈਂਟਸ ਨੇ ਮੱਕੀ ਬੋਇਆ ਦਾ ਮੁਕਤਾਂ ਕਿ ਜਿਆਦਾਤਰ ਪੀਓ ਵੀ ਸਟੱਡੀ ਬਲੇ ਜੋੜ ਦਿੰਦੇ ਸੀ ਬਾਕੀ ਟੀਚਰਸ ਨੇ ਬੋਇਆ ਦਾ ਮੈਨੂੰ ਸਪੋਰਟ ਵਾਲੀ ਆ ਤੇ ਉਹ ਮਤਲਬ ਸਾਮੇ ਸਾਮੇ ਤੇ ਬੋਇਆ ਦਾ ਗਾਈਡ ਕਰਦੇ ਸੀ ਬੱਚੇ ਤੁਹਾਡੇ ਮम्मा पापा ਕੀ ਕਰਦੇ ਨੇ? ਮੇਰੇ ਪਾਪਾ ਇਡੀਸ਼ਨ ਅਪਾਰਟਮੈਂਟ ਵਿੱਚ ਚਾਰ ਸੁਪਰਡੈਂਟ ਹਨ ਤੇ ਮੇਰੇ ਮੰਮਾ ਹਾਊਸ ਵਾਈਫ ਹਨ ਹਾਊਸ ਵਾਈਫ ਇਤਕਾਰ ਵਿੱਚ ਤੁਹਾਨੂੰ ਪੜਾਈ ਲਈ ਕਿਸ ਤਰ੍ਹਾਂ ਮਤਲਬ ਕੋਈ ਦਿੱਕਤ ਆਉਂਦਾ ਹੈ ਤੁਸੀਂ ਇੱਥੇ ਇਨਾ ਕੀਤਾ ਕਿਸ ਤਰ੍ਹਾਂ ਤਿਆਰੀ ਕਰਦੇ ਹੋ ਘਰ ਵਿੱਚ ਘਰ ਵਿੱਚ ਮਤਲਬ ਮੈਂ ਪੜ੍ਹਦੀ ਹੁੰਦੀ ਹਾਂ ਮੇਰਾ ਮਤਲਬ ਟਾਈਮ ਤੇ ਮੈਂ ਆਪਣਾ ਐਸੇ 8th ਕਲਾਸ ਦਾ ਤੇ ਮੈਂ ਉੱਥੇ ਸ਼ਾਮ ਸ਼ਾਮ ਜਾਂ ਰਾਤ ਨੂੰ ਜਾ ਕੇ ਪੜ੍ਹਦੀ ਹਾਂ ਏ ਬੱਚੋ ਤੁਸੀਂ ਜਿਹੜਾ ਇਹ ਪ੍ਰਾਈਵੇਟ ਸਕੂਲ ਦੇ ਤੁਹਾਡਾ ਏਡਾ ਰਿੰਕ ਆਇਆ ਤੁਹਾਨੂੰ ਲੱਗਦਾ ਪੰਜਾਬ ਤੋਂ ਬੜਾ ਨਾਮ ਦਿੱਤਾ ਜਿਹੜਾ ਅਸੀਂ ਸਾਖਰਤਾ ਵੀ ਨਾਮ ਦਿੱਤਾ ਹੈ ਹੋਰ ਵੀ ਬੱਚੇ ਬਹੁਤ ਆ ਪਰ ਤੁਸੀਂ ਇੱਕ ਸਰਕਾਰੀ ਅਕਸਰ ਕਿਹਾ ਜਾਂਦਾ ਹੈ ਇਸ ਸਰਕਾਰੀ ਸਕੂਲ ਦੇ ਬੱਚੇ ਕੋ ਪੋਜੀਸ਼ਨ ਨਹੀਂ ਲੈ ਸਕਦੇ ਸਰਕਾਰੀ ਸਕੂਲਾਂ ਦੇ ਬੱਚੇ ਬਹੁਤਾ ਪੜ੍ਹ ਨਹੀਂ ਸਕਦੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਤੁਸੀਂ ਕੀ ਰਹਿ ਕਰਤਾ ਨਾ ਕਰਦੇ ਨਹੀਂ ਮਤਲਬ ਸਕੂਲ ਨੇ ਦੇਖਣਾ ਚਾਹੀਦਾ ਜੀ ਬੰਦਾ ਕਿੰਨਾ ਮਿਹਨਤ ਕਰੇਗਾ ਉਹ ਕੁਝ ਵੀ ਕਰ ਸਕਦਾ ਕੋਈ ਵੀ ਕੰਮ ਕਰ ਸਕਦਾ ਲੋ ਬੱਚੇ ਤੁਸੀਂ ਹੁਣ ਇਹ ਬੜਾ ਰੈਂਕ ਤੇ 8th ਬੋਰਡ 9th ਚ ਹੋ ਗਏ ਹੋ ਤੁਸੀਂ ਬੜਾ ਇਨ ਫਿਊਚਰ ਪਲੈਨਿੰਗ ਆ ਹਾਈ ਰੈਂਕ ਚੀ ਮੈਂ ਆਈਏਐਸ ਬਣਨਾ ਚਾਹੁੰਦਾ ਆਈਏਐਸ ਹਮਸਾਭੀ ਤੇ ਇਹਦੇ ਲਈ ਤੁਸੀਂ ਕਿੰਨਾ ਕੋ ਜਿਹੜਾ ਮਿਹਨਤ ਕਰ ਰਹੇ ਹੋ ਅਲੀ ਨਿਵਰਸ ਬੀਡੀ ਕੋਡਿੰਗ ਤੇ ਸਾਰਾ ਸਾਲ ਪਰ ਉਹਦੇ ਲਈ ਮੈਂਟਰੀ ਤੁਸੀਂ ਆਪਣੇ ਆਪ ਨੂੰ ਪ੍ਰਪੇਅਰ ਕਰ ਰਹੇ ਹੋ ਤੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੈਂ ਬਸ ਇਹ ਕਹਿਣਾ ਚਾਹੁੰਦਾ ਕਿ ਜੋ ਹਾਰਡਵਰ ਪੜਨਾ ਚਾਹੀਦਾ ਹੈ ਬਹੁਤ ਆ ਮਿਹਨਤ ਤੋਂ ਜਿਉਂਕੀ ਜਾ ਮੈਨੂੰ ਕਰਨੀ ਚਾਹੀਦੀ ਹਮੇਸ਼ਾ ਸਮੇਂ ਸਮੇਂ ਤੇ ਸਮੇਂ ਸਮੇਂ ਸਾਰਾ ਆਮਾਤਮਾ ਕਰਨਾ ਚਾਹੀਦਾ ਹੈ। ਇਹ ਫੋਰ ਪਟੀਸ਼ਨਸ ਬਲੋਂ ਤੁਹਾਨੂੰ ਕਈ ਜਿਹੜਾ ਸਰਕਾਰੀ ਸਕੂਲਸ ਅਬਜੀਬਾ ਸਕੂਲ ਜਾਂ ਕੁਝ ਇਸ ਤਰ੍ਹਾਂ ਦਾ। ਕੁਝ ਮਿਲਿਆ ਕਰੀ। ਸੁਖ ਸਰਵਾ ਇਸੇ ਮੈਂ ਦੱਸੀ ਉਹ ਬੱਚਿਆਂ ਨੂੰ ਜਿੰਨੇ ਨੂੰ ਮਿਲਦੀ ਹੈ। ਚਲੋ ਬਈ ਬਹੁਤ ਬਹੁਤ ਧੰਨਵਾਦ ਤੁਸੀਂ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਹੋ? ਤੋ ਦੋਸਤੋ ਇਹ ਬੱਚੀ ਸੀ ਕਿਉਂਕਿ ਫਸਟ ਟਾਈਮ ਆ ਅਸੀਂ ਤਾਂ ਅਕਸਰ ਇਹ ਮਾਨਣਾ ਗਲਤ ਕਹਿ ਸਕਦੇ ਹਾਂ ਅਸੀਂ ਅਕਸਰ ਦੇਖਦੇ ਹਾਂ ਪੂਰੇ ਪਿੰਡ ਵਿੱਚ ਜਾਂਦੇ ਹਾਂ ਚਾਹੇ ਕਿਸੇ ਵੀ ਸਕੂਲ ਤੋਂ ਆਖਰਕਤਿਆ ਜਾਂਦਾ ਵੀ ਸਰਕਾਰੀ ਸਕੂਲਾਂ ਦੇ ਬੱਚੇ ਬਹੁਤ ਹੀ ਨੀ ਪਰ ਸਕਦੇ ਤੇ ਬਹੁਤੇ ਬੱਚੇ ਆ ਜਿਹੜੇ ਘੱਟ ਪੜਦੇ ਆ ਪ੍ਰਾਈਵੇਟ ਸਕੂਲਾਂ ਜਮਲਾ ਪਰ ਇਸ ਬੱਚੀ ਨੇ ਪੂਰਾ ਦਿੱਥੇ ਪੰਜਾਬ ਦਾ ਜਿਹਦੇ ਦਾ ਨਾਂ ਕੀਤਾ ਉੱਥੇ ਗਾਂ ਬੱਚੀ ਦੀ ਸੋਚ ਵੀ ਬਹੁਤ ਬਰਾਡ ਆ ਔਰ ਆਊਟ ਕੱਢੀ ਹੈ ਬਈ ਐਸ ਬਣਾ ਕਿ ਸਾਡਾ ਵੀ ਇਹ ਕੋਸ਼ਿਸ਼ ਤੇ ਪ੍ਰਯਾਸ ਰੋਗੀ ਹੈ ਹੁਜੇ ਬੱਚਿਆਂ ਨੂੰ ਹਮੇਸ਼ਾ ਇਸ ਮੰਨਤੇ ਰਿਹਾ ਕਿ ਜੀ ਉਹ ਅਫੀਸ਼ਰ ਕਰਦਾ ਕਿ ਬੱਚੇ ਦੀ ਹੌਸਲਾ ਜਾਈ ਹੁੰਦੀ ਰਹੀ ਸੋ ਦੋਸਤੋ ਹੁਣ ਅਸੀਂ ਗੱਲ ਕਰਾਂਗੇ ਇਸ ਸਕੂਲ ਦੇ ਪ੍ਰਿੰਸੀਪਲ ਮੈਮਨਾ ਕਿ ਉਹ ਆਪਣੇ ਸਕੂਲ ਦੇ ਬਾਰੇ ਕਿਸ ਤਰ੍ਹਾਂ ਕਹਿੰਦੇ ਨੇ ਬੱਚਿਆਂ ਬਾਰੇ ਬਹੁਤ ਬਹੁਤ ਧੰਨਵਾਦ। ਚਾਹ ਇਸ ਨੇ ਸਕੰਦਿਸ਼ ਸਕੂਲ ਨੰਗਲ ਖੁੱਡ ਦੀ ਜਿਹੜੀ ਗੱਲ ਕੀਤੀ ਬੱਚਿਆਂ ਨੇ 8 ਮਿੰਟ ਦੇ ਵਿੱਚ ਜੈਪਤਾ ਜੀ ਦੇ ਨਾਲ ਗੱਲਬਾਤ ਕੀਤੀ ਹੈ ਉਹਨੇ ਜਿਹੜਾ ਪੰਜਾਬ ਚ ਸ਼ੇਵਾ ਤੇ ਜਿਹਦੇ ਚ ਦੂਸਰਾ ਨੇ ਉਸੇ ਸਕੂਲ ਦੇ ਜਿਹੜੇ 8 ਬੱਚੇ ਆ ਉਹਨਾਂ ਦੇ ਵੀ ਅਪ ਟੂ 90 ਜਿਹੜੇ ਆ ਨਮਕਸ ਆਏ ਆ ਉਹਨਾਂ ਦੇ ਅੰਚਾਰ ਦੀ ਜਸਤੀ ਸੀ ਹੋਣੀ ਸਾਡੇ ਨਾਲ ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਇਹਨਾਂ ਬੱਚਿਆਂ ਦੇ ਸਕੂਲ ਸਰ ਇਹ ਤੁਹਾਡੇ ਬੱਚੇ ਗੱਲ ਜੀ ਸਾਡੇ ਵੀ ਨਾਲ ਦੇ 90% ਤੋਂ ਉੱਪਰ ਨੰਬਰ ਆਏ ਸਟੂਡੈਂਟਾਂ ਦੀ ਗੱਲ ਕਰਾਂਗੇ ਸਰ ਇਹ ਬੱਚੇ ਜੇ ਤੁਸੀਂ ਦੇਖੀ ਜਾਵੇ ਸੇਮੋ ਕਲਾਸ ਤੋਂ ਬਹੁਤ ਜ਼ਿਆਦਾ ਮਿਹਨਤੀ ਹਨ ਜੀ ਮੈਂ ਇਹਦਾ 7ਵੀਂ ਕਲਾਸ ਇਚਾਰਜ ਬਣਿਆ ਸੀਗਾ ਕਿ ਉਸੇ ਮੈਨੇ ਕਰਨੇ ਕਰ ਤਰੇ ਜਿੱਦੇ ਆਪਾਂ ਇਹਨਾਂ ਦੇ 22 ਮਨਤੀ ਟੈਸਟ ਤੇ 22 ਮਨਤੀ ਟੈਸਟ ਬਹੁਤ ਬੜੀ ਕਾਰਨ ਸੀ ਇਹ ਪੂਰੇ ਚੁੱਕ ਹੋਏ ਆਪਣੇ ਦਾ ਮੇਰਾ ਸਾਇੰਸ ਵਿਸ਼ਾ ਹੈਗਾ ਮੇ ਸਾਇੰਸ ਵਿਸ਼ੇ ਦੇ ਵਿੱਚ ਉਹ ਇਹਨਾਂ ਦੇ 95 ਅਵਰਬੀ ਹੋਏ ਸੀ ਇਸ ਤਰ੍ਹਾਂ ਜੇ ਆਪਾਂ ਹੁਣ ਗਰੰਟਰ ਰਿਜ਼ਲਟ ਦੀ ਗੱਲ ਕਰੀਏ ਇਹ ਇਹਨਾਂ ਦੇ ਵਿੱਚੋਂ 5 ਬੱਚਿਆਂ ਨੇ 100 200 ਸਕੋਰ ਮਾਰਕ ਕੀਤਾ। ਇਹਨਾਂ ਬੱਚਿਆਂ ਨੇ ਸਾਇੰਸ ਐਸਐਸਟੀ ਦੇ ਵਿੱਚੋਂ ਸਬਜੈਕਟ ਵਾਈਜ਼ ਹਾਂਜੀ ਸਬਜੈਕਟ ਵਾਈਜ਼ ਆਪਾਂ ਦੇਖੀ ਜਾਵੇ। ਖੰਡਰ ਦੇ ਵਿੱਚੋਂ ਤਿੰਨ ਬੱਚਿਆਂ ਨੇ ਵੀ ਇਹ ਮਾਰਕ ਕੀਤੇ। ਇਸਕਿ ਮੇਰੇ ਸਾਇੰਸ ਦੇ ਚੈਰਲ ਵਿੱਚੋਂ ਦੋ ਬੱਚਿਆਂ ਨੇ 100 ਦੇ ਵਿੱਚੋਂ 90 ਮਾਰਕ ਕੀਤੇ। ਸਰ ਇੰਗਲਿਸ਼ ਨੂੰ ਦੇ ਬੱਚਿਆਂ ਕਹਿੰਦੇ ਨੇ ਕਿ ਬਹੁਤ ਪੜਾਈ ਨਹੀਂ ਪਿਆ ਆ। ਠੀਕ ਇਤਨਾ ਬਹੁਤ ਕੁਝ ਕੁ ਸਪੈਸ਼ਲ ਇਹਨਾਂ ਨੂੰ ਪੜਾਈ ਦਾ ਕੋਈ ਅਰੇਂਜ ਕਰਦੇ ਹਾਂ। ਇਹਦਾ ਰੂਟੀਨ ਆ। ਸਰ ਇਹ ਰੂਟੀਨ ਜਿਹੜੀ ਅਸੀਂ ਚਲਾਇਆ ਹੈਗਾ। ਸਰਗੀਆਂ ਦੇ ਵਿੱਚ ਥੋੜਾ ਟਾਈਮ ਆ ਕੇ ਵੀ ਐਕਸਟਰਾ ਕਲਾਸਾਂ ਸਕੂਲ ਤੋਂ ਪੈਨਾ ਲਈ ਗਈਆਂ ਗਿਆ ਤੇ ਬਾਕੀ ਸਾਡੇ ਅਧਿਆਪਕ ਵੀ ਦੇ ਕੇ ਸਕੂਲ ਤੋਂ ਸਾਡੇ ਨੂੰ ਨਹੀਂ ਕਿ ਮੇਰੇ ਕੋਈ ਵੀ ਆਪਣਾ ਟਾਈਮ ਕਰ ਸਕਦਾ ਤੇ ਦੂਸਰਾ ਇਹ ਹੈਗਾ ਬੱਚਿਆਂ ਦਾ ਵੀ ਸੇਤ ਬੱਚੇ ਨਹੀਂ ਕਰੇ ਅੰਦਰ ਕੰਪਿਊਟਰ ਦੀ ਪ੍ਰੋਬਲਮ ਹੈ ਤੇ ਮੈਂ ਤਾਂ ਇਹੀ ਕਹਿੰਦਾ ਹਾਂ ਕਿ ਹਰ ਇੱਕ ਬੱਚੇ ਨੂੰ ਕੰਪਿਊਟਰ ਦੀ ਲੋੜ ਹੈ ਜੇਕਰ ਤਾਂ ਕਿ ਉਹ ਸਮਝੀ ਕੋਈ ਗੱਲ ਕਰਨੀ ਨਹੀਂ ਅਕਸਰ ਕਿਹਾ ਜਾਂਦਾ ਹੈ ਕਿ ਸਰਕਾਰੀ ਸਕੂਲਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ ਨਾਲ ਕੰਪੇਟ ਨਹੀਂ ਕਰ ਪਾਉਂਦੇ ਜਾਂ ਬਹੁਤ ਘੱਟ ਪੜ੍ਹਦੇ ਹਨ ਬਹੁਤ ਜ਼ਿਆਦਾ ਪਰ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਜ਼ਿਆਦਾ ਅੱਛੇ ਆਉਂਦੇ ਹੈ। ਪਰ ਇਹ ਜਿਹੜਾ ਬਿਲਕੁਲ ਉਲਟ ਹੈ। ਪ੍ਰਾਤਿਕ ਨੂੰ ਪ੍ਰਮਾਣ ਦਿੱਤੀ ਕਿ ਬਈ ਬੱਚੇ ਬਹੁਤ ਮਾਰਕਸ ਲੈ ਕੇ ਆਏ ਆ। ਕਿਸੀ ਆਪ ਸਰਕਾਰੀ ਕਮਨਟ ਜਿਹਾ ਕਰ ਦਿਓ ਕਿ ਇਹ ਉਹਨਾਂ ਬਾਰੇ ਕੁਝ ਕਹਿੰਦੇ। सर मैं जी थोड़ी बात करा मैं भी एक सरकारी स्कूल ਦਾ ਵਿਦਿਆਰਥੀ ਹਾਂ ਨਾ ਠੀਕ ਹੈ ਤੇ ਤੇ ਅਸੀਂ ਜਿਹੜੇ ਥੱਲੇ ਵੀ ਪਿੱਛੇ ਆ ਗਏ ਅਸੀਂ ਇਹਨਾਂ ਨੂੰ ਆਪਣੇ ਬੱਚਿਆਂ ਹੀ ਤੇ ਹੋ ਜਾਂਦੇ ਆ ਤੇ ਦੂਜੀ ਗੱਲ ਪ੍ਰਾਈਵੇਟ ਸਕੂਲ ਦੀ ਗੱਲ ਕਰੀਏ ਤੇ ਸਰਕਾਰੀ ਸਕੂਲ ਵੀ ਪ੍ਰਾਈਵੇਟ ਸਕੂਲ ਨਾਲੋਂ ਚੋਲੇ ਹੈਗੇ ਆ ਮੈਂ ਪੇਰੈਂਟਸ ਨੂੰ ਕਹਾਂ ਚਾਹਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਕਿਰਾਓ ਸਰਕਾਰੀ ਸਕੂਲ ਜਬੋਧ ਵੈਲ ਐਜੂਕੇਟਡ ਕੁਆਲਿਫਾਈਡ ਟੀਚਰ ਪੜਾ ਰਹੇ ਨੇ ਇੱਥੇ ਤੇ ਅਸੀਂ ਇਥੇ ਵੀ ਉਸੇ ਵਾਂਗੂ ਹੀ ਮੀਨ ਕਰ ਰਹੇ ਹਾਂ ਜਿਆਦੇ ਸਾਡੇ ਬੱਚੇ ਕਿਸੇ ਪਾਸੇ ਨਹੀਂ ਜਾਂਦੇ ਜਿੱਥੇ ਜਿੱਤੇ ਦੇਖੇ ਜੁਤੇ ਹਨ ਥੈਂਕ ਯੂ ਜਸਪੀ ਜੀ ਸੋ ਦੋਸਤੋ ਇਹਨਾਂ ਜਸਪੀ ਜੀ ਗਰੀਬ ਅਤੇ ਸਰਕਾਰੀ ਸਕੂਲਾਂ ਸਕਨਿਸੋਰ ਨੰਗਲਪੁਰ ਦੇ ਵਿੱਚ ਆ ਮੈਂ ਤੇ ਆ ਜਿਹਨਾਂ ਦੇ ਬੱਚੇ ਜਿਹੜੇ ਸਭ ਤੋਂ ਬੱਚੇ ਆ ਜਿਹੜੇ ਇਹਨਾਂ ਨੇ ਮਤਲਬ ਅਪੀਲਨਾ ਸੀ ਕੀਤੀਆਂ ਉਹਨਾਂ ਬਾਰੇ ਦੱਸਿਆ ਤੇ ਨਾਲ ਦੀ ਨਾਲ ਇਹਨਾਂ ਨੇ ਦੱਸਿਆ ਕਿ ਜੇ ਬੱਚਿਆਂ ਦੇ ਵਿੱਚ ਭਾਵਨਾ ਪੜਨਦੀ ਹੈ ਤੇ ਟੀਚਰ ਦੇ ਵਿੱਚ ਵੀ ਭਾਵਨਾ ਹੈ ਸੋ ਇੱਥੇ ਸਰਕਾਰੀ ਕੌਂਸਲ ਸੂਹੂਲਾਂ ਦੇ ਵਿੱਚ ਵੀ ਇਹਨਾਂ ਨੇ ਅਪੀਲ ਕੀਤੀ ਆ ਬੱਚਿਆਂ ਦੇ ਵੀਰਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਮਤਲਬ ਬੱਚਿਆਂ ਨੂੰ ਲਿਆਓ ਆ ਪ੍ਰਾਈਵੇਟ ਸਕੂਲਾਂ ਨੇ ਮੁਕਾਬਲੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਸਾਹਮਣੇ ਆ ਗਿਆ ਜੀ ਸ਼ਾਹ ਸੋ ਦੋਸਤੋ ਅਸੀਂ ਉਹ ਕੁੜੀਆਂ ਦੇ ਨਾਲ ਜਿਹੜਾ ਦੇਖ ਕੇ ਅੱਸੀ ਦੀ ਉਸੇ ਸਕੂਲ ਦੇ ਪ੍ਰਿੰਸੀਪਲ ਮੈਮ ਹਰਵਿੰਦਰਪੁਰ ਜੀ ਦੇ ਨਾਲ ਅਸੀਂ ਗੱਲ ਕਰਾਂਗੇ ਇਸ ਸਕੂਲ ਦੇ ਬਾਰੇ ਇਸ ਬੱਚੇ ਦੀ ਪੜ੍ਹਾਈ ਦੇ ਵਿੱਚ ਐਜੂਕੇਸ਼ਨਸ ਦਾ ਔਰ ਖਾਸ ਕਰਕੇ ਅਸੀਂ ਇਹ ਗੱਲ ਕਰਾਂਗੇ ਕਿ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਇਹ ਸਰਕਾਰੀ ਸਕੂਲਾਂ ਦੀ ਪੜ੍ਹਾਈ ਜਿਹੜੀ ਪ੍ਰਾਈਵੇਟ ਸਕੂਲਾਂ ਨਾਲ ਮੁਕਾਬਲੇ ਬਹੁਤ ਘਾਟਾਉ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਬੜਿਆ ਕੋਈ ਕੰਪੀਸ਼ਨ ਹਾਸਲ ਨਹੀਂ ਕਰ ਸਕਦੇ ਪਰ ਅੱਜ ਪ੍ਰਤੱਖ ਨੂੰ ਪ੍ਰਮਾਣ ਦੇ ਲੋੜਨੀ ਅੱਜ ਬੱਚੀ ਨੇ ਦੱਸਿਆ ਕਿ ਇਸ ਤਰ੍ਹਾਂ ਵਿੱਚ 8th ਕਿੱਥੇ ਕਲਾਸ 8th ਕਿੱਥੇ ਕੋਈ ਗਾਂ ਵੀ ਇਹ ਬੱਚੇ ਨੇ ਤੋ ਸੋ ਇਸ ਸਕੂਲ ਦੀਆਂ ਸਾਰੀਆਂ ਅਚੀਵਮੈਂਟਸ ਨੂੰ ਅੱਜ ਲੈ ਕੇ ਆਇਆ ਇਹਨਾਂ ਨੂੰ ਲੈ ਕੇ ਅੱਜ ਮੈਂ ਬਿਨਾਂ ਖੜਾ ਮੈਂ ਕੋਰਸ ਕਰ ਰਿਹਾ ਹਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਸਕੂਲ ਬਾਰੇ ਜਿਹੜਾ ਇਹ ਸੁਨੇਹ ਸਕੂਲ ਦਾ ਇਹਨਾਂ ਦਾ ਛੋਟੇ ਦੇ ਵਿੱਚ ਹੈ ਇਸ ਸਕੂਲ ਦੀ ਸੀਮਤ ਬਾਰੇ ਐਟਮੋਸਫੇਅਰ ਬਾਰੇ ਜਿਹੜਾ ਇਹ ਸਕੂਲ ਦਾ ਰਿਹਾਡ ਬਾਰੇ ਮੈਂ ਕਹਾਂ ਬਹੁਤ ਹੀ ਵਧੀਆ ਹੈ ਸਾਫ਼ ਸੁਥਰੀ ਜਗ੍ਹਾ ਤੇ ਬਣਿਆ ਹੋਇਆ ਹੈ ਸ਼ਾਂਤ ਵੀ ਜਗ੍ਹਾ ਤੇ ਹੈ ਔਰ ਡਿਸਟ੍ਰਿਕਟ ਸ਼ਾਪਰ ਦੇ ਵਿੱਚ ਪੈਂਦਾ ਹੈ ਇਹ ਸਕੂਲ ਐਂਡ ਅਚੀਵਮੈਂਟ ਕਾਫੀ ਨੇ ਇਸ ਸਕੂਲ ਦੀਆਂ ਜੇ ਮੈਂ ਰਿਜ਼ਲਟ ਦੀ ਗੱਲ ਕਰਾਂ ਇਸ ਸਾਲ ਦੇ रोलमेंट का ना अनरोलमेंट हर, तो हर साल स्कूल इसकूल किया बच्चे इस तरह अनरोलमेंट भी दिनों दिन बद रही है और फिर मेरे आने से पहले जहाँ फॉर गर्ल प्लस वन प्लस टू लेके हाँ जी ਔਰ ਜਦੋਂ ਫਿਰ ਮੈਂ ਜੋਇਨ ਕੀਤਾ ਤਾਂ ਦੇਖਿਆ ਕਿ ਸਿਰਫ ਲੜਕੇ ਜੋ ਸੀ ਉਹਨਾਂ ਨੂੰ ਇਧਰ ਉਧਰ ਜਾਣਾ ਪੈਂਦਾ ਸੀ ਫਿਰ ਆਪਾਂ ਕੋ-ਐਡ ਦੇ ਲਈ ਜੋ ਹੈ ਟਰਾਈ ਕੀਤੀ ਤੇ ਕੋ-ਐਡ ਬਣਾਇਆ ਗਿਆ ਫਿਰ ਉਸ ਵਾਸਤੇ ਨੈਕਸਟ ਸਟੇਪ ਹੋ ਗਿਆ ਕਿ ਚਲੋ ਸਾਇੰਸ ਗਰੁੱਪ ਦੇ ਵਿੱਚ ਬੱਚੇ ਜਿਹੜੇ ਸਾਡੇ ਕੋਲ ਨਿਕਲ ਜਾਂਦੇ ਸੀ ਹਾਰ ਵਿੱਚੇ ਔਰ ਉਹਨਾਂ ਬੱਚਿਆਂ ਨੂੰ ਸਕੂਲ ਵਿੱਚ ਰੱਖਣ ਲਈ ਕਿ ਦੋ ਸਾਲ ਤੱਕ ਅਸੀਂ ਆਪਣੇ ਸਕੂਲ ਦੇ ਵਿੱਚ ਸਾਇੰਸ ਗਰੁੱਪ ਲੈ ਕੇ ਆਂਦਾ ਫਿਰ ਹੋਮ ਸਾਇੰਸ ਕrup ਚੱਲਦਾ ਹੈ ਜਿਹੜਾ ਕਿ ਪਹਿਲੀ ਵਾਰ ਜਿਹੜਾ ਪਲੱਸ 2 ਦੇ ਵਿੱਚ ਅਪੀਅਰ ਹੋਏ ਸੀ। ਸਾਰੇ ਬੱਚੇ ਜਿਹੜੇ ਬਹੁਤ ਅੱਛੇ ਮਾਰਕਸ ਨਾਲ ਪਾਸ ਹੋਏ ਸੱਤ ਬੱਚੇ ਸੀ ਸਾਡੇ ਕੋਲ। ਸੱਤ ਬੱਚੇ ਬਹੁਤ ਅੱਛੇ ਮਾਰਕਸ ਨਾਲ ਹੈ 89% ਇੱਕ ਲੈਂਕੀਰੀ ਆਏ ਨੰਬਰ ਸਾਇੰਸ ਕrup ਦੇ ਵਿੱਚ ਹੈ। ਮਮੇ ਮੈਗਰੀ ਕੁਰੀਆ ਅਕਮੀ ਦੀ ਜੈਪ ਕਾ ਜਸੀ ਹੈ ਇਹਨਾਂ ਨੇ ਬਹੁਤ ਵਧੀਆ ਫਰਸ ਸਕੂਲਾਂ ਨਾਲ ਨੋਸ਼ਣ ਕੀਤਾ ਤੁਹਾਡੀ ਰਹਿਨਵਾਈ ਦੇ ਵਿੱਚ ਕੀਤਾ ਤੁਹਾਡੇ ਕੰਪਨੀ ਸਟਾਫ ਦੇ ਸਹਿਯੋਗ ਦੇ ਨਾਲ ਕੀਤਾ ਇਹ ਬੱਚੀ ਬਾਰੇ ਤੁਸੀਂ ਕਿਸ ਤਰ੍ਹਾਂ ਕੀ ਕਹੋਗੇ ਹਾਂਜੀ ਇਹ ਬੱਚੀ ਜੋ ਦੇਵ ਕਾ ਜਸੀ ਹੈ ਪੰਜਾਬ ਦੇ ਚੁ ਸੇਵਰ ਹੈ ਤੇ ਡਿਸਟ੍ਰਿਕਟ ਵਿੱਚੋਂ ਸੈਕੰਡ ਰੈਂਕ ਹੁੰ ਗਿਆ ਹੈ 99% ਦੇ ਨੰਬਰ ਆਏ ਨੇ ਤੇ ਇਹ ਲੜਕੀ ਨੂੰ ਜੇਕਰ ਮੈਂ ਡਿਸਕ੍ਰਾਈਬ ਕਰਾਂ ਤਾਂ ਇੱਕ ਬਹੁਤ ਹੀ ਸincere ਬੱਚਾ ਜਿਸ ਤਰ੍ਹਾਂ ਹੁੰਦਾ ਹੈ ਸੀਰੀਅਸ ਸਫੀਅਰ ਹਾਰਡ ਵਰਕਿੰਗ ਜੀ ਬੱਚਾ ਸੀਗਾ ਇਹਦੇ ਪੇਰੈਂਟਸ ਵੀ ਇੰਨੀ ਹੀ ਸਪੋਰਟ ਕਰਦੇ ਨੇ ਉਹ ਜਿੰਨੇ ਵੀ ਟੀਚਰਸ ਹਾਰਡ ਵਰਕਿੰਗ ਨੇ ਇਹਦੇ ਲਈ ਉਨਹੀਂ ਇਹਦੇ ਪੇਰੈਂਟਸ ਵੀ ਜਿਹੜੇ ਸincerity ਨਾਲ ਇਹਨੂੰ ਮੋਟੀਵੇਟ ਕਰਦੇ ਨੇ ਕਿ ਪੜ੍ਹਾਈ ਵੱਲ ਧਿਆਨ ਵੀ ਦੇਣਾ ਹੈਗਾ ਪure ਬੱਚਾ ਸਟੱਡੀ ਦੇ ਵਿੱਚ ਜਾਂ ਭਾਸ਼ਣ ਵਗੈਰਾ ਦੇ ਵਿੱਚ ਹੋਰ ਕੋ-ਕ ਕਰਿ ਗਲੇ ਬਾਕੀ ਐਕਟੀਵਿਟੀਜ਼ ਬੱਚਾ ਉਸ ਵਿੱਚ ਭਾਗ ਲੈਦੇ ਰਹਿੰਦਾ ਜੀ ਸਕੂਲ ਦੇ ਵਿੱਚ ਆ ਜਾਂਦਾ ਉਹਦੇ ਵਿੱਚ ਹੀ ਪਾਰਟਿਸਿਪੇਟ ਕਰਦਾ ਹੈ ਔਰ ਪੋਜੀਸ਼ਨਾਂ ਨਹੀਂ ਲਈਆਂ ਹੈ ਇਹਦੇ ਡੋਨਰ ਲੈਵਲ ਤੇ ਕਾਫੀ ਹੀ ਹੋਈਆਂ ਪੋਜੀਸ਼ਨਸ ਨੇ ਕਿੰਨੇ ਜਿਹਦਾ ਇਸ ਇਸ ਤਰ੍ਹਾਂ ਦੇ ਬੱਚੇ ਤੁਹਾਡੇ ਸਕੂਲ ਦੇ ਜਿਹਨਾਂ ਤੁਸੀਂ ਦੱਸਿਆ ਬੱਚਿਆਂ ਲਈ ਕੁ ਐਜੂਕੇਸ਼ਨ ਜਿਹੜਾ ਬੱਚਿਆਂ ਲਈ ਕਰਾਇਆ ਤੁਸੀਂ ਆਪਣੀ 2 ਜਾਂ 17 ਤੋਂ ਬਾਅਦ ਸਾਇੰਸ ਲਿਆਂਦੀ ਹੈ ਇਹ ਹੋਰ ਬਹੁਤ ਉਸ ਤੋਂ ਤੁਸੀਂ ਆਪਣੀ ਰਾਇਮ ਵਿੱਚ ਤੇ ਜੰਨਿਆ ਆਪਣੇ ਜੋ ਵਿਦੂ ਬਪਾ ਚੈਨਲ ਆ ਤੇ ਹੁਣ ਤੁਸੀਂ ਇਹ ਬੱਚੇ ਤੇ ਆਹ ਜਿਹੜੇ ਬੱਚਿਆਂ ਲਈ ਕੋਈ ਖਾਸ ਇਹੋ ਜੀ ਸਕੀਮ ਚਲਾਈ ਹੈ ਕਿ ਜਿਵੇਂ ਸਰਕਾਰੀ ਸਕੂਲਾਂ ਵਿੱਚ ਪਿੰਡਾਂ ਦੇ ਵਿੱਚ ਦਿਹਾਤ ਉੱਤੇ ਆ ਬਹੁਤ ਸਸਤਾ ਮੈਂ ਉਹਦੀਆਂ ਸਕੂਲ ਦੀ ਹੱਦ ਕਰਦੀ ਰਹਿਣੀ ਆ ਕੋਈ ਇਹੋ ਜੀ ਸਸਤਾ ਵੀ ਹੈ ਕਿ ਇਹੋ ਜਿਹੇ ਬੱਚਿਆਂ ਨੂੰ ਜਿਹੜੀ ਐਪਰੀਸ਼ੀਏਟ ਕਰਦੇ ਜਾਂ ਇਸ ਤਰ੍ਹਾਂ ਦੀ ਜਿੱਥੋਂ ਸੇ ਆਪਣੇ ਪੱਧਰ ਤੇ ਜਿਹੜੇ ਵੀ ਬੱਚੇ ਫਰਸ ਸੈਕਿੰਡ ਥਰਡ ਆਉਂਦੇ ਨੇ ਚਾਹੇ ਬੋਰਡ ਦੇ ਵਿੱਚੋਂ ਆਉਣੇ ਵੀ ਜਾਏ ਜਿਹੜੇ ਬੋਰਡ ਵਾਲੇ ਪਹਿਲਾਂ ਆਪਾਂ ਗੱਲ ਕਰ ਲੈਨੇ ਉਹਨਾਂ ਨੂੰ ਅਸੀਂ ਫਾਈਨੈਂਸ਼ੀਅਲ ਜੀ ਤੇ ਨਾਲ ਐਪਰੀਸ਼ੀਏਸ਼ਨ ਲੈਟਰਸ ਔਰ ਮੋਕ ਬੁੱਕਸ ਵਰੈਨਸ ਵੀ ਦਿੰ ਮੈਨੂੰ ਅਕੋਰਡਿੰਗ ਕੋ ਜਿਸੋਣੇ ਬੱਚਾ ਮੈਰਿਟ ਵਿੱਚ ਆਇਆ ਅਸੀਂ ਜਿਹੜਾ ਮਿਲਕੇ ਇਹਨੂੰ 5500 ਰੁਪਏ ਦਿੱਤਾ ਤੇ ਬਾਕੀ ਜਿਹੜਾ ਬਾਕੀ ਬੱਚਿਆਂ ਦੇ ਨਾਲ ਵੀ ਮਿਲਕੇ ਇਹਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਜਦੋਂ ਬਾਕੀ ਬੱਚਿਆਂ ਨੇ ਸਨਮਾਨਿਤ ਕੀਤਾ ਤੇ ਦੁਆਰਾ ਇਹਨੂੰ ਜਿਹੜਾ ਸਨਮਾਨਿਤ ਕੀਤਾ ਬਾਕੀ ਬੱਚਿਆਂ ਨੂੰ ਵੀ ਫਾਈਨੈਂਸ਼ੀਅਲ ਵੀ ਦਿੱਤਾ ਗਿਆ ਕਾਪੀਆਂ ਵੀ ਦਿੱਤੀਆਂ ਮੇਰੀਆਂ ਕੋਲ ਇਸ ਤਰ੍ਹਾਂ ਜਿਹੜਾ ਹੈ ਨਾ ਕਰਦੇ ਆ ਅਗਰ ਅਸੀਂ ਕੋਈ ਮਤਲਬ ਇਸ ਫੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸੰਸਥਾ ਨਹੀਂ ਹੈ ਜਿਹੜੀ ਕਿ ਬੱਚਿਆਂ ਨੂੰ ਕੋਈ ਜੈਸ਼ਤ ਕਰੇ ਐਪਰੀਸ਼ੀਏਟ ਕਰੇ ਲੇਕਿਨ ਅਗਰ ਇਹ तिसरा ਇੱਕ ਆ ਵਿਆਪਕ ਸਰਪੰਚ ਲਈ ਲੈਕਚਰ ਨਹੀਂ ਹੈ ਜੀ ਤਾਂ ਉਹ ਅਸੀਂ ਟੀਚਰ ਰੱਖਿਆ ਹੋਇਆ ਹੈ ਆਪਣੇ ਕਦਰ ਦੇ ਉੱਪਰ ਤੇ ਪਿੰਡ ਦੇ ਲੋਕਾਂ ਦੀ ਸਹਾਇਤਾ ਦੇ ਨਾਲ ਜਿਹੜੇ ਤਰੀਸ ਤੇ ਜੜਾ ਉਹ ਉਹਨੇ ਲਈ ਪੇ ਕਰ ਦਿੰਦੇ ਨੇ ਕਹਿੰਦੇ ਸੈਲਰੀ ਦੇ ਦਿੰਦੇ ਆ ਪਰ ਮੈਂ ਉਹ ਅਸੀਂ ਜਰੂਰ ਸਾਡੇ ਲਈ ਸਹਾਇਤਾ ਕੀਤੀ ਜਾਂਦੀ ਹੈ ਗਰੇ ਐਨਾਲਾਈਸ ਨੂੰ ਬਹੁਤ ਸ਼ੁਕਰੀਆ। ਇਹ ਮੈਮ ਹੂ ਸਕੂਲ ਦੀ ਗੱਲ ਹੈ। ਸਕੂਲ ਜਿਹੜੀ ਤੁਸੀਂ ਬੜੀ achive ਕੀਤੀ ਹੈ। ਵੈਸੇ ਤਾਂ ਤੁਸੀਂ ਬਹੁਤ ਤਫਸੀਲਾਂ ਦੱਸਿਆ ਕਿ ਕਿਹੜੇ-ਕਿਹੜੇ achieve ਕੀਤੇ ਆ। ਹੋਰ ਕੋਈ ਫਿਚਰ ਤਰੀਕ ਕੋਈ ਪਲੈਨਿੰਗ ਸਕੂਲ ਦੇ ਬੱਚਿਆਂ ਲਈ ਸਕੂਲ ਲਈ ਜਾਂ ਬਹੁਤ ਵਧੀਆ ਕਿਸੇ ਤਰ੍ਹਾਂ ਦਾ ਕੰਸਟਰਕਸ਼ਨ ਲਈ ਜਾਂ। ਹਾਂਜੀ ਵੈਸੇ ਹੀ ਹੈ ਕਿ ਹੁਣ ਅਸੀਂ ਜਿਸ ਤਰ੍ਹਾਂ ਚਾਹੁੰਦੇ ਆ ਕਿ ਵੀ ਸਾਡੇ ਕੋਲ ਜੇਕਰ ਮੈਥ ਟੀਚਰ, ਮੈਥ ਲੈਕਚਰਰ ਵੀ ਆ ਜਾਣ ਤਾਂ ਅਸੀਂ ਨੋਰਮੈਡੀਕਲ ਗਰੁੱਪ ਕਮੀਸ਼ਨ ਕਰ ਸਕੀਏ। ਐਨਐਸਕੇਓ ਗਰੁੱਪ ਐਨਐਸਕੇਓ ਗਰੁੱਪ ਲਿਆਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੋਕੇਸ਼ਨ ਇੱਥੇ ਆਵੇ ਤਾਂ ਸਾ ਜੇ ਸਾਡੀ ਟਰਾਈ ਚੱਲ ਰਹੀ ਆ ਔਰ ਬਾਕੀ ਸਮੇ ਸਮੇ ਦੇ ਜੋ ਵੀ ਗਵਰਨਮੈਂਟੀਆਂ ਨਹਿਤਾਂ ਹੁੰਦੀਆਂ ਨੇ ਉਹਦਾ ਸਾਰਾ ਪਲੈਨਿੰਗ ਕਰਕੇ ਅਸੀਂ ਮੈਕਸਿਮਮ ਜੋ ਹੁਣ ਮਿਸ਼ਨ ਸਮਰੱਥ ਚੱਲ ਰਿਹਾ ਐ ਐਸਲੈ ਪ੍ਰੋਗਰਾਮ ਜੀ ਉਹਦੇ ਵਿੱਚ ਵੀ ਅਸੀਂ ਮੈਕਸਿਮਮ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਬੱਚੇ ਸਰ ਕੋ ਪ੍ਰੋਗਰਾਮ ਸਕੂਲ ਦੇ ਛੇਵੀਂ ਕਲਾਸ ਵਿੱਚ ਆਏ ਜਿਹਨਾਂ ਨੂੰ ਕੁਝ ਵੀ ਲਿਖਣਾ ਨਹੀਂ ਆਉਂਦਾ ਹੈਗਾ ਉਹਨਾਂ ਨੂੰ ਅਸੀਂ ਅੱਗੇ ਰੱਖ ਕੇ ਜਾਈਏ ਉਹਨਾਂ ਨੂੰ ਮਤਲਬ ਮਿਸ਼ਨ ਸਮਰੱਥ ਦੇ ਜੋ ਵੀ ਪ੍ਰੋਗਰਾਮ ਲਿਆ ਗਿਆ ਹੈ ਗਵਰਨਮੈਂਟ ਨੇ ਉਹ ਅਸੀਂ ਜਿਹੜਾ ਹੈਗਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹਰ ਇੱਕ ਬੱਚਾ ਲੈਣਾ ਹੈ ਸਾਡੇ ਕੋਲ ਮਤਲਬ ਕਿ ਲਿਖਣ ਦੇ ਕਾਬਿਲ ਬਣੇ ਤੇ ਅੱਗੇ ਮਤਲਬ ਜੌਬ ਆਪਣਾ ਰੋਜ਼ਗਾਰ ਪ੍ਰਾਪਤ ਕਰ ਸਕੇ ਬਿਜ਼ਨਸ ਦਾ ਸਪ੍ਰੋਗਰਾਮ ਵੀ ਗਵਰਨਮੈਂਟੋਂ ਦੁਆਰਾ ਚਲਾਇਆ ਜਾ ਰਿਹਾ ਉਹ ਵੀ ਸਾਡੇ ਸਕੂਲ ਦੇ ਵਿੱਚ ਚੱਲ ਰਿਹਾ ਹੈਗਾ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀ ਅਸੀਂ ਕਰਵਾਉਣੇ ਰਹੀਏ ਇਹਨਾਂ ਦੇ ਬੱਚੇ ਜਿਹੜੇ ਇਹ ਹੋਣਾ ਕੋਈ ਐਕਟੀਵਿਟੀ ਉਹਨਾਂ ਜੁੜੇ ਰਹਿੰਦੇ ਹੈਗੇ ਇਹਨੂੰ ਸੀ ਵੀ ਬੱਚੇ काफी ਅੱਛੇ ਨੇ ਗੇਮਸ ਦਾ ਕੋਈ ਪ੍ਰੋਜੈਕਟ ਤੁਹਾਡੇ ਕੋਲ ਵਧੀਆ ਜਿਹਾ ਹੈ ਕਿਉਂਕਿ ਸਾਡੇ ਕੋਲ ਸਪੋਰਟਸ ਟੀਚਰ ਨਹੀਂ ਹੈ ਪਿਛਲੇ 2 ਸਾਲਾਂ ਤੋਂ ਤੇ ਸਾਡੇ ਜੁਨ ਲੈਵਲ ਤੇ ਹੀ ਅਸੀਂ ਪਾਰਟਿਸਿਪੇਟ ਕਰਵਾਇਆ ਬੱਚਿਆਂ ਨੂੰ ਤੇ ਉੱਥੇ ਸਾਡੀਆਂ ਕਾਫੀ ਪੋਜੀਸ਼ਨਾਂ ਆਈਆਂ ਹਨ ਅਸੀਂ ਐਥਲੈਟਿਕਸ ਦੇ ਵਿੱਚ ਅਪਲਾਈ ਕਰਾਇਆ ਸੀ ਅਬ ਚਲ ਵੀ ਇੰਨਾ ਸੀਗਾ ਗ੍ਰਾਉਂਡ ਕੀਤਾ ਸੀ ਉਹਨਾਂ ਨੇ ਉਹਦੇ ਵਿੱਚ ਆ ਗਿਆ ਫਰਸਟ ਕਾਫੀ ਸਈਆਂ ਪੋਜੀਸ਼ਨਸ ਲੇਕਿਨ ਜੇ ਡਿਸਟ੍ਰਿਕਟ ਲੈਵਲ ਤੇ ਜਿਹੜਾ ਹੈ ਅਗਰ ਸਪੋਰਟਸ ਟੀਚਰ ਸਾਡੇ ਕੋਲ ਹੋਣੀ ਤਾਂ ਅਸੀਂ ਡਿਸਟ੍ਰਿਕਟ ਲੈਵਲ ਤੇ ਵੀ ਉਹਨਾਂ ਨੂੰ ਵਿਸ਼ਿਆ ਸੈੱਟ ਵਿੱਚ ਲੱਗਣ ਚਾਹੁੰਦੇ ਨੇ ਕਦੇ ਵੀ ਜੇ ਸਰਕਲ సిగే సా టీవీ సార్తో అండి డ్రెవల్ కబడ్డి సాల్స్ అండి हां बहुत बहुत तानावाद दे मैम ਮੇਸ਼ ਕਰੰਦੇ ਸੋ ਦੋਸਤੋ ਮੈਡਮ ਨੇ ਸਾਨੂੰ ਬੜੇ ਵਿਸਤਾਰ ਦੇ ਨਾਲ ਦੱਸਿਆ ਅਸੀਂ ਪ੍ਰਯਾਸ ਕੀਤਾ ਸੀ ਕਿ ਆ ਵੀ ਇੱਥੇ ਮੱਛੀ ਜਿਹੜੀ ਹੈ ਮੱਛੀ ਨੇ ਮਿਲੀ ਆ ਰਿਹਾ ਕਿ ਉਹਦੇ ਨਾਲ ਗੱਲ ਕਰਦੇ ਗਏ ਪਰ ਅਸੀਂ ਇਸ ਪ੍ਰਯਾਸ ਦੇ ਨਾਲ-ਨਾਲ ਮਹਿਮਾ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਨੂੰ ਜਿਵੇਂ ਇਸ ਤਰ੍ਹਾਂ ਬੱਚਿਆਂ ਨੂੰ ਕੋੰਦੇ ਤੇ ਕੋਹ ਕਿਹੜੀਆਂ ਸੂਨਾ ਫੈਮਲੀ ਬਹੁਤ ਉਸਤਾਰ ਦੇ ਨਾਲ ਦੱਸਿਆ ਵੀ ਆਪਣੇ ਬੰ ਨੂੰ ਵੀ 2017 ਤੋਂ ਲੈ ਕੇ ਚੰਨੂ ਕਰਨ ਨੂੰ ਜੁਆਇਨ ਕੀਤਾ ਤਾਂ ਵਧੀਆ ਅਤੇ ਕਿਤੇ ਕੀਤੇ ਆ ਉਹ ਸਕੂਲ ਨੂੰ ਅੱਗੇ ਤੱਕ ਚੱਲਿਆ ਕਿ ਕਾਂ ਵੀ ਉਹਨਾਂ ਦੀ ਪਲੈਨਿੰਗ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਸਟੂਡੀ ਦੀ ਜ਼ਰੂਰਤਾਂ ਬਾਰੇ ਵੀ ਦੱਸਿਆ ਵੀ ਕਿਹੜੇ ਕਿ ਸਟੇਟ ਚਿਰਨੋ ਪਰ ਸਾਇੰਸ ਦੇ ਪਿਚਿਰਾ ਹੋਰ ਕੋਰਸ ਕੋਰਸ ਤੇ ਵੀ ਹੋਣੀ ਚਾਹੀਦੀ ਤਾਂ ਕਿ ਜਿਹੜਾ ਇਹ ਸਕੂਲ ਹੋਰ ਵੀ ਵੱਡੀਆਂ ਬਲੰਗਾ ਪੁੱਛ ਸਕੇ ਔਰ ਜਿਹੜਾ ਤਰੱਕੀ ਦੀ ਰਾਹ ਤੇ ਜਾ ਕੇ ਜਿੱਥੋਂ ਦੇ ਜਿਹੜੇ ਬੱਚੇ ਪੜ ਕੇ ਹੋਰ ਵੀ ਮਕਾਮ ਜਿਹੜਾ ਹਾਸਲ ਕਰ ਸਕਣ ਅੱਛਾ ਪਰ ਤੋਂ ਲਿਵਿੰਗ ਇੰਡੀਆ ਨਿਊਜ਼ ਲਈ ਦਲਜੀਤ